Depty commissionar Ludhiana Shri Varinder Kumar Sharma ਦੇ ਵੱਲੋਂ ਸਾਰੇ ਵਸਨੀਕਾਂ ਨੂੰ ਕਰੋਨਾ ਤੋਂ ਬਚਾਅ ਲਈ ਜਲਦ ਤੋਂ ਜਲਦੀ ਆਪਣੇ ਨੇੜੇ ਦੇ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਜਾ ਕੇ ਟੀਕਾਕਰਨ ਲਗਵਾਉਣ ਸੰਬੰਧੀ ਅਪੀਲ ਕੀਤੀ ਹੈ।
ਦੇ ਸਾਥੀਓ, ਮੇਰੇ ਲੁਧਿਆਣੇ ਦੇ ਬਜ਼ੁਰਗੋ, ਰਾਤ ਨੂੰ ਤਾਂ ਦੁਨੀਆ ਸੌਂਦੀ ਹੈ, ਦਿਨੇ ਨਾ ਕਿਰਪਾ ਕਰਕੇ ਸੋ। ਸਰਕਾਰ ਨੇ, ਵਿਗਿਆਨਕਾਂ ਨੇ ਐਡੀ ਖੋਜ ਕਰਕੇ ਤੁਹਾਡੀ ਜਾਨ ਬਚਾਉਣ ਲਈ ਦਵਾਈ ਬਣਾਈ ਹੈ। ਕਿਰਪਾ ਕਰਕੇ ਆਪਦੇ ਨੇੜੇ ਦੇ ਹਸਪਤਾਲ 'ਚ ਜਾਓ। ਫ੍ਰੀ ਲਵਾਉਣੀ ਹੈ ਤਾਂ ਸਰਕਾਰੀ ਹਸਪਤਾਲ 'ਚ ਆ ਜਾਓ, ਤੁਹਾਡਾ ਸਵਾਗਤ ਹੈ। ਪੇਡ ਲਵਾਉਣੀ ਹੈ ਤਾਂ ਪ੍ਰਾਈਵੇਟ 'ਚ ਜਾ ਸਕਦੇ ਹੋ। ਆਪਦੇ ਮੁਹੱਲੇ 'ਚ ਜੇ ਕੈਂਪ ਲਵਾਉਣਾ ਹੈ ਤਾਂ ਸਿਵਲ ਸਰਜਨ ਸਾਹਿਬ ਨਾਲ, ਜ਼ਿਲ੍ਹਾ ਇਮਿਊਨਾਈਜੇਸ਼ਨ ਅਫਸਰ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਕਿਰਨ ਗਿੱਲ ਨੇ, ਉਹਨਾਂ ਨਾਲ, ਆਪਦੇ ਐਸ ਡੀ ਐਮ ਨਾਲ, ਕਾਉਂਸਲਰ ਨਾਲ, ਜਿਹਦੇ ਮਰਜ਼ੀ ਨਾਲ ਗੱਲ ਕਰ ਲਓ। ਪਰ ਮੈਂ ਦੁਬਾਰਾ ਰਿਪੀਟ ਕਰ ਰਿਹਾ, ਜਾਗਦਿਆਂ ਨੂੰ ਤਾਂ ਬੰਦਾ ਕੋਈ ਜਗਾਵੇ, ਹੁਣ ਸੁੱਤਿਆਂ ਨੂੰ ਤਾਂ ਜਗਾਵੇ, ਹੁਣ ਜਾਗਦਿਆਂ ਨੂੰ ਮੈਂ ਕੀ ਕਹਾਂ? ਮੈਂ ਕਿੰਨੀ ਵਾਰੀ ਕਹਿ ਲਿਆ, ਚਾਲੀ ਲੱਖ ਲੋਕਾਂ 'ਚੋਂ ਹਰ ਰੋਜ਼ ਸਿਰਫ ਛੇ ਹਜ਼ਾਰ ਲਗਾ ਰਹੇ ਨੇ। ਆਪਾਂ ਸਿਆਣੇ ਬਣੀਏ, ਟੀਕੇ ਲਵਾਈਏ, ਆਪਦੇ ਪਰਿਵਾਰ ਨੂੰ, ਸਾਰਿਆਂ ਨੂੰ ਬਚਾਈਏ।
Bureau report, S M Z News.